ਕਿਸਾਨ ਭਰਾਵੋ, ਇਸ ਜਗ੍ਹਾ 'ਤੇ ਤੁਸੀਂ ਮੈਨੂੰ ਕਈ ਵਾਰ ਵੀਡੀਓ ਬਣਾਉਂਦੇ ਦੇਖਿਆ ਰੀਲਾਂ 'ਚ ਜਾਂ ਵੱਡੀਆਂ ਵੀਡੀਓ ਦੇ ਵਿੱਚ। ਤੁਹਾਨੂੰ ਇੱਕ ਚੀਜ਼ ਦਿਖਾ ਰਿਹਾ ਮੈਂ ਕਿ ਕਣਕ ਦੇ ਵਿੱਚ ਨਾ ਕਈ ਵਾਰ, ਇਹ ਮੇਰੇ ਗਵਾਂਢੀ ਵੀਰ ਦਾ ਖੇਤ ਆ ਤੇ ਇੱਥੇ ਅਕਸਰ ਹੀ ਇਹ ਖਾਲਾ ਲੀਕ ਹੁੰਦਾ ਰਹਿੰਦਾ ਹੈਗਾ। ਇੱਥੇ ਹੁਣ ਵੀ ਮੈਂ ਜਾ ਨਹੀਂ ਪਾ ਰਿਹਾ। ਇੱਥੇ ਆਹ ਦੇਖੋ, ਬੱਲੀਆਂ ਸੁੱਕੀਆਂ ਹੋਈਆਂ ਨੇ ਅੱਧੀਆਂ, ਕੋਈ ਕੋਈ ਸਾਰੀ ਬੱਲੀ ਵੀ ਸੁੱਕੀ ਹੋਈ ਹੈ। ਇਹ ਕਈ ਵਾਰੀ ਸਾਰੇ ਖੇਤ 'ਚ ਦਿੱਕਤ ਆਉਂਦੀ ਹੈ ਤੁਹਾਡੇ। ਵੈਸੇ ਤਾਂ ਵਿਸ਼ਾ ਇਹ ਬਹੁਤ ਵੱਡਾ ਲੰਬਾ ਹੈਗਾ ਕਿ ਆਪਾਂ ਇਹ 'ਤੇ ਡਿਸਕਸ਼ਨ ਕਰੀਏ। ਇਹਦੇ ਕਈ ਕਾਰਨ ਹੋ ਸਕਦੇ ਨੇ। ਤੁਹਾਡੇ ਖੇਤ ਦੇ ਵਿੱਚ ਚਿੱਟਾ ਸ਼ੋਰਾ ਜਮ੍ਹਾਂ ਹੋ ਸਕਦਾ, ਜਿਹੜਾ ਕਿ ਜੜ੍ਹਾਂ ਦੇ ਵਧਣ ਵਾਸਤੇ ਬਹੁਤ ਵੱਡਾ ਅੜਿੱਕਾ ਪੈਦਾ ਕਰਦਾ। ਤੁਹਾਡੇ ਖੇਤ ਦੇ ਵਿੱਚ ਚੀਕਣੀ ਮਿੱਟੀ ਦੇ ਅੰਸ਼ ਜ਼ਿਆਦਾ ਹੋ ਸਕਦੇ ਆ, ਤੁਹਾਡੇ ਖੇਤ 'ਚ ਰੋੜ ਹੋ ਸਕਦੇ ਆ, ਤੁਹਾਡੇ ਖੇਤ ਦੇ ਵਿੱਚ ਪੀ ਐਚ ਇਨਬੈਲੈਂਸ ਹੋ ਸਕਦੀ ਆ, ਤੁਸੀਂ ਆਪਣੇ ਖੇਤ ਦੇ ਵਿੱਚ ਰੋਟਾਵੇਟਰ ਜਾਂ ਸੁਪਰ ਸੀਡਰ ਵਾਰ-ਵਾਰ ਯੂਜ਼ ਕਰ ਰਹੇ ਹੈਗੇ ਹੋ, ਕਿਆਰਿਆਂ ਦੀ ਲੰਬਾਈ ਹੋਣਾ, ਖੇਤ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜ੍ਹਨਾ, ਇਹ ਵੱਡੇ ਕਾਰਨ ਹੋ ਸਕਦੇ ਆ। ਇਸ ਤੋਂ ਬਿਨਾਂ ਵੀ ਤੁਸੀਂ ਆਪਣਾ ਬੋਰ ਦਾ ਪਾਣੀ ਜ਼ਰੂਰ ਤਾਜ਼ਾ ਕੱਢ ਕੇ ਟੈਸਟ ਕਰਾਉਣ ਲਈ ਦਿਓ ਕੰਚ ਦੀ ਬੋਤਲ ਦੇ ਵਿੱਚ, ਅਤੇ ਦੂਜਾ ਮਿੱਟੀ ਟੈਸਟਿੰਗ ਜ਼ਰੂਰ ਕਰਵਾਓ, ਕਿਉਂਕਿ ਇਸ ਚੀਜ਼ ਨੂੰ ਖੜ੍ਹੀ ਫਸਲ ਵਿੱਚ ਆਪਾਂ ਕਿਸੇ ਵੀ ਤੱਤ ਦੀ ਘਾਟ ਦੇ ਨਾਲ ਨਹੀਂ ਜੋੜ ਸਕਦੇ ਹੈਗੇ। ਇਹ ਅਸਲ ਦੇ ਵਿੱਚ ਸਮੱਸਿਆ ਆਈ ਹੈਗੀ ਆ ਰੂਟ ਰੈਸਪੀਰੇਸ਼ਨ ਦੇ ਵਿੱਚ, ਜੜ੍ਹਾਂ ਦੁਆਰਾ ਹਵਾ ਨੂੰ ਲੱਭਣਾ ਪੋਸੀਬਲ ਨਹੀਂ ਹੋਇਆ। ਕੋਈ ਸਟਿੱਕੀ ਕਣ ਹੈਗੇ ਆ, ਚਿਪਕੂ ਪ੍ਰੋਪਰਟੀ ਦੇ, ਚਿਪ ਚਿਪਕੂ ਗੁਣਾਂ ਵਾਲੇ ਜਿਹੜੇ ਕੁਛ ਤੱਤ ਹੈਗੇ ਆ, ਜਿਹੜੇ ਕਿ ਤੁਹਾਡੀਆਂ ਫਸਲ ਦੀਆਂ ਜੜ੍ਹਾਂ ਦੇ ਵਿੱਚ ਜੰਮ ਰਹੇ ਆ, ਉਹਨੂੰ ਵੀਕ ਕਰ ਰਹੇ ਆ, ਉਹਨੂੰ ਡਿਵੈਲਪਮੈਂਟ ਹੋਣ ਤੋਂ ਰੋਕ ਰਹੇ ਆ। ਫਾਸਫੋਰਸ ਕਿੰਨਾ ਵੀ ਦਿਓਗੇ, ਕਈ ਵਾਰ ਵਧੀ ਹੋਈ ਪੀ ਐਚ ਵਾਲੇ ਖੇਤ ਦੇ ਵਿੱਚ ਫਾਸਫੋਰਸ ਕੰਮ ਹੀ ਨਹੀਂ ਕਰਦਾ ਹੈਗਾ ਵਧੀਆ ਤਰੀਕੇ ਨਾਲ। ਜਾਂ ਜਿਨ੍ਹਾਂ ਖੇਤਾਂ ਦੇ ਵਿੱਚ ਵਾਟਰ ਲੌਜਿੰਗ ਦੀ ਕੰਡੀਸ਼ਨ ਆਉਂਦੀ ਹੈਗੀ ਆ, ਉਹਨਾਂ ਖੇਤਾਂ ਦੇ ਵਿੱਚ ਕਣਕ ਦੇ ਅਕਸਰ ਝਾੜ ਘੱਟ ਜਾਂਦੇ ਆ, ਕਿਉਂਕਿ ਪਹਿਲੇ ਪਾਣੀ ਦੀ ਵੀ ਕਣਕ ਨੂੰ ਦਾਬ ਲੱਗਦੀ ਹੈਗੀ ਆ ਅਤੇ ਕਣਕ ਨੂੰ ਫਿਰ ਉਸ ਤੋਂ ਬਾਅਦ ਵੀ ਦਾਬ ਲੱਗਦੀ ਹੈ ਜਦੋਂ ਆਖਰੀ ਪਾਣੀ ਲੱਗਦਾ ਹੈਗਾ। ਇਹ ਦੋ ਕ੍ਰਿਟੀਕਲ ਕੰਡੀਸ਼ਨਾਂ ਹੈਗੀਆਂ। ਪਹਿਲੇ ਪਾਣੀ 'ਤੇ ਦਾਬ ਲੱਗੂਗੀ ਤਾਂ ਰੂਟ ਡਿਵੈਲਪਮੈਂਟ ਘੱਟ ਹੋਊਗਾ, ਦੂਸਰੇ ਪਾਣੀ 'ਤੇ ਚਲੋ ਚੱਲ ਜਾਂਦਾ ਕੰਮ, ਆਖਰੀ ਪਾਣੀ 'ਤੇ ਦਾਬ ਲੱਗੂਗੀ ਤਾਂ ਪਲਾਂਟ ਆ ਜਿਹੜਾ ਉਹ ਜਲਦੀ ਮੈਚੁਰ ਹੋ ਸਕਦਾ, ਉਹਦੇ ਕਿਸੇ ਅਵਸਥਾ ਦੇ ਵਿੱਚ ਅੜਿੱਕਾ ਪੈਦਾ ਹੋ ਸਕਦਾ, ਹੋ ਸਕਦਾ ਵੀ ਉਹਦੀ ਜਿਹੜੀ ਕਣਕ ਦੀ ਜਿਹੜੀ ਬੱਲੀ ਹੈਗੀ ਆ ਉਹ ਪ੍ਰੋਪਰ ਨਾ ਬਣੇ। ਚਲੋ ਇਹ ਸਮੱਸਿਆ ਤਾਂ ਇੱਥੇ ਜੀ ਆਈ ਹੈ, ਸਾਰੇ ਖੇਤ 'ਚ ਨਹੀਂ ਆਈ ਹੈਗੀ। ਕਈ ਖੇਤਾਂ 'ਚ ਮੈਂ ਦੇਖਿਆ, ਜੀਰੇ ਦੇ ਖੇਤ ਹੈ, ਤਲਵੰਡੀ ਭਾਈ ਦੇ ਖੇਤ ਹੈ, ਮੋਗੇ ਦੇ, ਸਮਰਾਲੇ ਦੇ ਜਾਂ ਤੁਹਾਡੇ ਸਮਾਲਸਰ ਦੇ ਖੇਤ ਹੈਗੇ ਆ, ਕੁਛ ਫਰੀਦਕੋਟ ਦੇ ਵੀ ਖੇਤ ਹੈਗੇ ਆ, ਮੁਕਤਸਰ ਦੇ ਲਾਗੇ ਵੀ ਇੱਦਾਂ ਦੇ ਖੇਤ ਹੈਗੇ ਆ। ਚਲੋ ਵਾਟਰ ਲੈਵਲ ਆਪਾਂ ਉਹਨੂੰ ਆਪਾਂ ਠੀਕ ਨਹੀਂ ਕਰ ਸਕਦੇ ਹੈਗੇ। ਜੇ ਖੇਤ ਦੇ ਵਿੱਚ ਰੇਤਾ ਪਾਉਣ ਦੇ ਨਾਲ ਹੱਲ ਹੁੰਦਾ, ਵੈਰੀ ਗੁੱਡ ਆ। ਕਿਸੇ ਤੱਤ ਦੀ ਘਾਟ ਆ, ਉਹਦੇ ਨਾਲ ਹੱਲ ਹੁੰਦਾ, ਐਮ ਬੀ ਪਲਾਉ ਨਾਲ, ਮਿੰਨੀ ਪਲਾਉ ਨਾਲ, ਸਬ ਸੋਇਲਰ ਨਾਲ ਹੱਲ ਹੁੰਦਾ, ਵੈਰੀ ਗੁੱਡ ਆ। ਕਾਲਾ ਸ਼ੋਰਾ ਆਪਾਂ ਉਹ 'ਚ ਜਿਪਸਮ ਪਾ ਸਕਦੇ ਹੈਗੇ ਆ। ਚਿੱਟਾ ਸ਼ੋਰਾ ਆਪਾਂ ਜਿਪਸਮ ਪਾ ਹੀ ਨਹੀਂ ਸਕਦੇ, ਸਿਰਫ ਡੂੰਘਾ ਵਾਹ ਕੇ ਨਹਿਰੀ ਪਾਣੀ ਲਾ ਸਕਦੇ ਹਾਂ, ਜਾਂ ਉਹਦੇ 'ਤੇ ਕੋਈ ਫਾਸਫੋਰਿਕ ਐਸਿਡ ਹਜੇ ਤੱਕ ਫੁੱਲੀ ਮਤਲਬ ਓਪਨਲੀ ਸਿਫਾਰਸ਼ ਨਹੀਂ ਹੋਇਆ, ਬਾਕੀ ਸਟੇਟਾਂ 'ਚ ਕਈ ਵਾਰੀ ਫਾਰਮਰ ਵਰਤੀ ਜਾਂਦੇ ਹੈਗੇ। ਤੁਸੀਂ ਮੈਨੂੰ ਜ਼ਰੂਰ ਦੱਸਿਓ ਜੇ ਤੁਹਾਡੇ ਖੇਤਾਂ 'ਚ ਇਹ ਸਮੱਸਿਆ ਹੈਗੀ ਆ। ਇਹ ਸਮੱਸਿਆ ਨੂੰ ਸੀਰੀਅਸ ਲੈਣ ਦੀ ਲੋੜ ਆ। ਫਸਲ ਪਹਿਲਾਂ ਬਹੁਤ ਵਧੀਆ ਲੱਗਦੀ ਆ, ਬਾਅਦ 'ਚ ਆ ਕੇ ਫਸਲ ਆਮ ਨਾਲੋਂ ਵੀ ਘੱਟ ਝਾੜ ਬਹੁਤ ਘੱਟ ਜਾਂਦਾ ਹੈਗਾ। ਝਾੜ ਮਤਲਬ ਕਿ ਕਣਕ ਦਾ ਪੈਂਤੀ ਚਾਲੀ ਮਣ ਰਹਿ ਜਾਂਦਾ, ਦਾਣੇ ਦੀ ਕੁਆਲਿਟੀ ਨਹੀਂ ਵਧੀਆ ਬਣਦੀ, ਝੋਨੇ ਦਾ ਵੀ ਇਵੇਂ ਹੀ ਰਹਿ ਜਾਂਦਾ, ਪੱਚੀ ਕੁਆਂਟਲ ਰਹਿ ਜਾਂਦਾ। ਫਿਰ ਇਹੇ ਜਿਹੀਆਂ ਜ਼ਮੀਨਾਂ ਦੇ ਵਿੱਚ ਠੇਕੇ ਵਾਲਾ ਫਾਰਮਰ ਨਹੀਂ ਜਾ ਸਕਦਾ। ਇਸ ਤਰ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਕੋਈ ਫਾਰਮਰ ਵੱਧ ਖੇਤੀ, ਵੱਧ ਮਤਲਬ ਆਮਦਨ ਲੈਣ ਦਾ ਯੋਗ ਨਹੀਂ ਬਣਾ ਸਕਦਾ। ਤੁਸੀਂ ਮੈਨੂੰ ਜ਼ਰੂਰ ਦੱਸਿਓ ਜੇਕਰ ਇਹ ਬੱਲੀਆਂ ਸੁੱਕਣ ਦੀ ਸਮੱਸਿਆ ਤੁਹਾਡੇ ਖੇਤਾਂ 'ਚ ਆ ਰਹੀ ਹੈਗੀ ਆ, ਤਾਂ ਇਹਨੂੰ ਸੀਰੀਅਸ ਲੈਣ ਦੀ ਜ਼ਰੂਰਤ ਆ। ਇਹ ਖੜ੍ਹੀ ਫਸਲ ਦੇ ਵਿੱਚ ਝੱਟ ਪੱਟ ਹੱਲ ਕਰਨ ਵਾਲਾ ਸੌਦਾ ਨਹੀਂ ਹੈਗਾ।